ਮੈਂ ਕੀ ਹੈ ਜੀ ਮਾਮਲਾ ਜਰਾ ਦਿੰਦੇ ਅੱਜ ਅਸੀਂ ਇੱਥੇ ਦੱਸਣਾ ਚਾਹੁੰਦੇ ਆ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਹਾਲ ਵਾਸੀ ਕਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਆਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ ਅੰਦਰੋਂ ਕੁੰਡੀ ਲਾ ਦਿੱਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲਿਆਏ ਦੋ ਤਿੰਨ ਲੇਡੀਆਂ ਵੀ ਲਿਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਇਹਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕੱਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਅਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਐ ਤਿੰਨ ਮਕਬੂਲਪੁਰੇ ਦੇ ਐ ਤਿੰਨ ਜਲੰਧਰ ਤੇ ਰਹਿਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਇੱਕ ਹੁਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆਏ ਇੱਕ ਮਾਨਸਾ ਤੋਂ ਵੀ ਆ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸਆਈਬੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ ਐਫਆਈਆਰ ਰਜਿਸਟਰ ਕੀਤਾ ਹੈ ਜਿਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮੀਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆਂ ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਓਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆਂ ਫਰौती ਮੰਗਦੇ ਆਂ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਗਏ ਚੋ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹਨ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹਨ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਵ ਵਿੱਚ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹਨ ਉਹ ਪਤਾ ਕੀਤਾ ਜਾਏਗਾ ਮੜੀ ਵਿੱਚ ਡਾਕਟਰ ਜੀ ਨੂੰ 40 ਲੱਖ ਰੁਪਏ ਲੈ ਆ ਸੀ ਦਾ ਉਹ ਤਫਤੀਸ਼ ਦਾ ਹਿੱਸਾ ਹੈ ਜੀ ਅਸੀਂ ਵੈਰੀਫਾਈ ਕਰ ਰਹੇ ਹਾਂ ਮਰ ਥਾਣੇਦਾਰ ਦੱਸ ਕਿੰਸਾ ਬਣ ਇਹ ਇਹ ਜਿੰਨਾ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ ਇਹ ਹੀ ਗੈਂਗ ਦਾ ਹਿੱਸਾ ਹੈ ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ ਹਮ ਜਿਹੜੇ ਬਾਰੇ ਜਾਨ ਸਾਰੇ ਇੱਕੋ ਹੀ ਗਰੁੱਪ ਦੇ ਮੈਂਬਰ ਨੇ ਬਿਲਕੁਲ ਜੀ ਇਹ ਆਪਸ ਵਿੱਚ ਮਿਲੇ ਜੁਲੇ ਹੀ ਆਂ ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਹੈ ਇਹੋ ਜਿਹਾ ਸਿਮਿਲਰ ਲਾਈਨਸ ਨੇ ਉਹ ਜਿਹੜੇ ਲੋਕਾਂ ਦੇ ਬੱਲੇ ਕਾਮੇ ਦੱਸਦੇ ਇਹਨਾਂ ਚੋਂ ਦੋ ਬੰਦੇ ਆਤੇ ਮਾਮਲੇ ਦਰਜੇ ਜਿੰਨਾ ਚੋ ਇੱਕ ਆਲਰੇਡੀ ਫੜਿਆ ਗਿਆ 379B ਦਾ ਇੱਕ ਹੋਰ ਇੰਡੀਵਿਜੂਅਲ ਤੇ ਦਰਜੇ ਜੀ ਮਹਲਾਵਰੇ ਵਿੱਚ ਮਾਸਟਰਮਾਈਂਡ ਕੋਰਾ ਮਣਨ ਬੰਦੇ ਜਿਹੜਾ ਪ੍ਰਭਾਵ ਕਰਨ ਚਲਾ ਰਹੀ ਹੈ ਇਹ ਪੁੱਛਗੇ ਚ ਦੇ ਬੇਸਿਸ ਤੇ ਅਸੀਂ ਪਤਾ ਕਰਾਂਗੇ ਸਾਰੇ ਗ੍ਰਿਫਤਾਰੀ ਹੋਣੀ ਹੈ ਜੀ ਇਹ ਇਹ ਇਹਦੇ ਚੋ ਜੀ ਕੁਝ ਗ੍ਰਿਫਤਾਰ ਹੋ ਗਏ ਆਂ ਕੁਝ ਹੋਣੇ ਰਹਿੰਦੇ ਆਂ ਜੀ ਕੋਈ ਨਹੀਂ ਛਾਪੇਮਾਰੀ ਕੀਤੀ ਆ ਰਹੀ ਹੈ ਜੀ ਬਿਲਕੁਲ ਬਿਲਕੁਲ ਜੀ ਅਸੀਂ ਸਾਰੇ ਫੜਾਂਗੇ ਖਾਮਾ ਤੋਂ ਹੈ ਕਿ ਆਪਸ ਤੇ ਮੇਰੇ ਹੀ ਕਰੀਏ ਇਹ ਜੀ ਅਸੀਂ ਮੈਂ ਕਿਹਾ ਹੈ ਕਿ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਕੀਤੀ ਹੈ ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ ਮਾੜੀ ਤਕਸੀਅਤ ਵਾਲੇ ਹੀ ਬੰਦੇ ਸੀ ਤਾਂ ਹੀ ਇਹੋ ਜੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ ਜਿੰਨਾ ਸਮੇਂ ਤੋਂ ਕੰਮ ਕਰ ਰਹੇ ਨੇ ਬਣਾ ਜਿੰਨਾ ਪਤਾ ਚੱਲਿਆ ਹੈ ਜੀ ਹੋ ਗਿਆ ਕੁਝ ਸਮਾਂ ਹੋ ਗਿਆ ਹੈ ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹਨ ਜੋ ਇਹਨਾਂ ਨੇ ਕੀਤੇ ਹਨ ਜਗਾ ਘੜੀ ਇਹਨਾਂ ਦੇ ਬਾਰੇ ਬਹੁਤ ਲੱਗੀ ਗਈ ਹੈ ਦੇ ਦੇ ਉੱਪਰ ਸਾਰਾ ਤੇ ਫਲਾਸ ਕੇ ਕੰਮ ਕਰਵਾਇਆ ਜਾ ਰਿਹਾ ਹੈ ਜਿਆ ਇਹ ਵੱਖ-ਵੱਖ ਜਗ੍ਹਾ ਤੇ ਕਰਦੇ ਆਂ ਜੀ ਕੁਝ ਇੱਥੇ ਹੈ ਜਿਵੇਂ ਅੱਜ ਜ ਇੱਕ ਕੇਸ ਇਹੋ ਜਿਹਾ ਸਿਮਿਲਰ ਲਾਈਨਸ ਵਿੱਚ ਹੋਰ ਸ਼ਹਿਰ ਚੋ ਵੀ ਪਤਾ ਚੱਲਿਆ ਤੇ ਉਹੀ ਅਸੀਂ ਪਤਾ ਕਰ ਰਹੇ ਹਾਂ ਤਾਂ ਹੋਰ ਵੀ ਮਹਿਲਾਵਾਂ ਇਹਦੇ ਵਿੱਚ ਲੱਗਦਾ ਕਿ ਨਾਲ ਹਾਂਜੀ ਹਾਂਜੀ ਬਿਲਕੁਲ ਹੋਰ ਮਹਿਲਾਵਾਂ ਵੀ ਹੈ ਜੀ ਹਾਂਜੀ ਇਹਦੇ ਚੋ 36000 ਕੈਸ਼ ਰਿਕਵਰ ਹੋਇਆ 15 ਮੋਬਾਈਲ ਫੋਨ ਹੋਏ ਹਨ ਤਿੰਨ ਕਾਰਸ ਹੋਈਆਂ ਔਰ ਫੇਕ ਆਈ ਕਾਰਡਸ ਰਿਕਵਰ ਹੋਏ ਜੀ ਮੌਕੇ ਉੱਤੇ ਕੀ ਭੂਮਿਕਾ ਸੀ ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ ਪੁਲਿਸ ਵਾਲਾ ਅਸੀਂ ਜੀ ਪੁੱਛਗਿੱਚ ਕਰ ਰਹੇ ਹਾਂ ਬਟ ਜਿੰਨਾ ਪਤਾ ਚੱਲਿਆ ਆਪਣੀ ਯੂਨੀਫਾਰਮ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਐਕਸਟਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ ਤੇ ਉਹਦੀ ਜਦੀ ਵਾਈਫ ਵੀ ਇਨਵੋਲ ਪੁਲਿਸ ਵਾਲੇ ਪਤਾ ਕਰ ਰਹੇ ਜੀ ਇਨਵੈਸਟੀਗੇਸ਼ਨ ਤੇ ਪਹਿਲੇ ਤਾਂ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਤਾਂ ਕਿੰਨੇ ਹੋਏ ਸੀ ਅਮਨ ਜੀ ਪੰਜ ਪਹਿਲੇ ਦਿਨ 5 ਹੋਏ ਸੀ ਜੀ ਫਿਰ ਅਸੀਂ ਬਾਅਦ ਵਿੱਚ 7 ਹੋਰ ਕੀਤਾ ਕਿੰਨਾ ਖ ਕਾਮਯਾਬੀ ਹੈ ਕਿ ਸਰ ਸੇ ਪੂਰੇ ਪੰਜਾਬ ਤੇ ਨੈਟਵਰਕ ਚੱਲਦਾ ਸੀ ਬਿਲਕੁਲ ਜੀ ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ ਗੁਰਦਾਸਪੁਰ ਜਲੰਧਰ ਸਾਰੇ ਜਗ੍ਹਾ ਦੇ ਹਨ ਤਾਂ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਰਾਂ ਚ ਇਹਨਾਂ ਨੇ ਇਹੋ ਜਿਹੇ ਕ੍ਰਾਈਮ ਕੀਤੇ ਆ ਮੈਂ ਤੁਹਾਨੂੰ ਇਹ ਵੈਸੇ ਹੀ ਕਹਿਣਾ ਚਾਹੁੰਦਾ ਬਹੁਤ ਸਾਰੇ ਲੋਕ ਨੇ ਜਿਹੜੇ ਹਜੇ ਸਾਹਮਣੇ ਨਹੀਂ ਆਏ ਕਿ ਤੁਸੀ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋ ਅਸੀਂ ਜੇ ਇਹੀ ਕਹਿਣਾ ਚਾਹਾਂਗੇ ਅਸੀਂ ਸਮਝਦੇ ਹਾਂ ਕਿ ਇਹ ਇੰਬੈਰਸਿੰਗ ਔਰ ਹਿਊਮਿਲੀਟਿੰਗ ਹੋ ਜਾਂਦਾ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹੋ ਜਿਹਾ ਹੁੰਦਾ ਹੈ ਬਟ ਜਿਵੇਂ ਇਹ ਇੰਡੀਵਿਜੁਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ ਤਾਂ ਅਸੀਂ ਇਹ ਗ੍ਰੋਥ ਦਾ ਪਰਦਾ ਫਾਸ਼ ਵੀ ਕੀਤਾ ਇਹਨਾਂ ਚੋਂ ਫੜ ਵੀ ਲਏ ਆ ਬਾਰੇ ਇੰਡੀਵਿਵਿਜੁਅਲ ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹੋ ਜਿਹਾ ਹੁੰਦਾ ਕੋਈ ਵੀ ਐਕਸਟਰੋਟ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ। ਇੱਥੇ ਵੀ ਐਸਐਚਓ ਮਕਬੂਲਪੁਰਾ, ਅਮਨਜੋਤ ਨੇ, ਏਸੀਪੀ ਈਸਟ ਸ਼ੀਤਲ ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਹੈ। ਐਸਐਸ ਨੇ ਕਿੰਨੀ ਕਮਾਲ ਕੀਤੀ ਜੀ। ਮੈਨਾਂ ਦੇ ਵੱਲੋਂ ਵਾਖ ਵਾਖ ਜਿਹੜੇ ਲੋਕਾਂ ਦੇ ਕੋਲ ਪਹੁੰਚਿਆ। ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ। ਲੱਖਾਂ ਦੀ ਡਿਮਾਂਡ। ਕਿੰਨੇ ਜੈਂਟਸ ਨੇ ਰਿਲੀਜ਼ ਕਰਿਆ ਮੈਨਾਂ ਲਾਵਾ। ਇਹਦੇ ਚੋ ਤਿੰਨ ਲੇਡੀਆਂ ਚਾਰ ਲੇਡੀਆਂ ਹੈ ਜੀ ਤੇ ਅੱਠ ਜੈਂਟਸ ਹੈ। ਮੈਂ ਵੀ ਇਹ ਕਹਾਂ ਸਮਝੋ ਕਿ ਥਾਣੇ ਦੀ ਵੀ ਗਤੀ ਕਾਫੀ ਬੜਾ ਬਖਰਾਤਰਾ ਦਾ ਕੇਸ ਹੈ ਜੋ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ ਬਿਲਕੁਲ ਜੀ ਇੱਥੇ ਥਾਣੇ ਦੀ ਟੀਮ ਲੱਗੀ ਆ ਸੀ ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ ਬਟ ਅਗੇਨ ਐਸ ਐਚਓ ਮਕਬੂਲਪੁਰਾ ਨੇ ਇਹਦੇ ਵਿੱਚ ਬਹੁਤ ਕਰਜ ਔਰ ਸਵਿਫਟ ਰਿਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ ਕਮਿਟੀ ਦੇ ਪ੍ਰਮਾਤਮਾ ਨੂੰ ਇਸ਼ਾਰਾ ਲੈਂਦੇ ਸੀ ਜਾਂ ਕਿਸੇ ਨੂੰ ਡਾਇਰੈਕਟ ਫੋਨ ਕਰਕੇ ਬੁਲਾਉਂਦੇ ਸੀ ਕਿ ਅਸੀਂ ਤਫਤੀਸ਼ ਵਿੱਚ ਦੇਖਾਂਗੇ ਵਿਚਾਰਨਗੇ ਪਹਿਲਾ ਆਪਰੇਸ਼ਨ ਕਿਹੜਾ ਸੀਗਾ ਕੰਪਲੇਂਟ ਦੇਤੇ ਵਲ ਅਸੀਂ ਉਹਰੇ ਆਪਰੇਸ਼ਨ ਕਿੱਥੋਂ ਅੰਦਾਜ਼ਾ ਲਗਾ ਸਕੋ ਇਹ ਜਿਵੇਂ ਮੈਂ ਦੱਸਿਆ ਜੀ ਜਸਪਾਲ ਸਿੰਘ ਹੈ ਇਹ ਬਟਾਲੇ ਦੇ ਰਹਿਣ ਵਾਲੇ ਆਲਵਾਸੀ ਟਾਂਡੇ ਦੇ ਰਹਿਣ ਵਾਲੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ ਮੇਰੇ ਨਾਲ ਇੰਝ ਹੋ ਗਿਆ ਉਹ ਉਸ ਤੋਂ ਬਾਅਦ ਅਸੀਂ ਟਰੈਪ ਲਾ ਕੇ ਇਹਨਾਂ ਨੂੰ ਅਪਰੋਚ ਇਹ α1 α1 ਮਾਲ ਦੇ ਨੇੜੇ ਇੱਕ ਕਮਰੇ ਵਿੱਚ ਕਿਸੇ ਕਮਰੇ ਵਿੱਚ ਹੋਇਆ ਸੀ ਜੀ ਕੰਮ ਕਾਰਨ ਕਿੰਨੇ ਰਿਕਵਰ ਕੀਤੇ ਨੇ ਤਿੰਨ ਕਾਰਨ ਸੇ ਰਿਕਵਰ ਹੋਇਆ ਸੀ ਜੀ ਮੈਂ ਥ੍ਰੈਟ ਥ੍ਰੈਟ ਕਰਦੇ ਨੇ ਸਰਚ ਕਰਦੇ ਨੇ ਜੀ ਜਿਹੜੇ ਕਰਦੇ ਆ ਬਿਲਕੁਲ ਜੀ ਜਦ ਬੰਦੇ ਦੇ ਆਬਜਕਸ਼ਨੇਬਲ ਫੋਟੋ ਵੀਡੀਓ ਆ ਜਾਂਦੀ ਹੈ ਫਿਰ ਉਹਨੂੰ ਥ੍ਰੈਟ ਵੀ ਕਰਦੇ ਆ ਉਸ ਤੋਂ ਇੱਕ ਸਟਾਪ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਦਾ ਇਹੀ ਮੋਡਸ ਆਪਰੇਂਡਿੰਗ ਹੈ ਜਿਵੇਂ ਇਸ ਕਮਰੇ ਦੇ ਵਿੱਚ ਹਮਲਾ ਹੋਇਆ ਉਹ ਹਮਲੇ ਵਾਲਾ ਦਾ ਵੀ ਕਈ ਕਾਰਵਾਈ ਕੀਤੀ ਜਾ ਰਹੀ ਹੈ ਬਿਲਕੁਲ ਜੀ ਅਸੀਂ ਪਤਾ ਕਰ ਰਹੇ ਹਾਂ ਕਿਦਾ ਹੈ ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ ਸਭ ਤਰਤੀਸ ਦਾ ਹਿੱਸਾ ਮੇਰੇ ਇਹਨਾਂ ਦੇ ਮੈਂ ਹੋਰ ਵੀ ਹੋਣਗੇ ਉਹਨਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜੀ ਅਸੀਂ ਇਸ ਗੈਂਗ ਵਿੱਚ ਜਿੰਨੇ ਵੀ ਇੰਡੀਵਿਜੂਅਲਸ ਇਨਵੋਲਡ ਐ ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਆ ਸਾਰਿਆਂ ਨੂੰ ਫੜਾ ਕੇ ਪੂਰੀ ਸੂਤਰਾਂ ਦੀ ਜਾਣਕਾਰੀ ਹੈ